ਨਿਰਮਲ ਰਸਨਾ।
ਤੇ ਸਤਿਗੁਰੂ ਨੇ ਉਹ ਵਕਤ ਬਚਨ ਕਿਹਾ ਸੀ, ਤੂੰ ਤੇ ਬੰਨ ਕੇਸ ਹੈ ਪ੍ਰਾਣ। ਤੀਸਰਾ ਜੋ ਕੁਰਹਿਤ ਹੈ, ਜੀਵ ਹੱਤਿਆ ਨਹੀਂ ਕਰਨੀ। ਜੀਵ ਹੱਤਿਆ ਤੋਂ ਵੀ ਸਤਿਗੁਰੂ ਨੇ ਸਖਤ ਵਰਜਨ ਕੀਤਾ ਹੈ, ਗੁਰਬਾਣੀ ਦੇ ਵਿੱਚ ਤੁਹਾਨੂੰ ਨਹੀਂ ਅਲਾਉ ਕੀਤਾ ਕਿ ਤੁਸੀਂ ਜੀਵ ਹੱਤਿਆ। ਚੌਥਾ ਜੋ ਬਚਨ ਕੁਰਹਿਤ ਹੈ, ਤਮਾਕੂ ਵਰਤ ਲੈਣਾ ਜਾਂ ਤਮਾਕੂ ਵਰਤਣ ਵਾਲੇ ਦਾ ਗੁੱਸਾ ਖਾਓ। ਉਹ ਕਹਿਣ ਲੱਗੇ ਕਿ ਤੁਸੀਂ ਸਭ ਕੁਝ ਆਪਣੇ ਖਾਣ ਦੇ ਝੋਲੀ ਵਿੱਚ ਪਾ ਦਿੱਤਾ ਹੈ। ਕਿਉਂਕਿ ਸਤਿਗੁਰੂ ਨੇ ਆਖਿਆ ਸੀ, ਤੁਸੀਂ ਅੰਮ੍ਰਿਤਸਰ ਦੇ ਗੁਰੂ ਵਾਲੇ ਬਣ ਗਏ। ਸਤਿਗੁਰਾਂ ਨੇ ਇੱਕ ਵਾਰ ਜਵਾਬ ਸਵਾਲ ਕੀਤਾ, ਸਭ ਹੀ ਕਿਰਪਾ ਆਣ ਤੇਰੇ ਹਿਰਦੇ ਅੰਦਰ ਕਿਰਪਾ ਬਣੀ ਰਹੇ, ਦਇਆ ਬਣੀ ਰਹੇ। ਜਿੱਥੇ ਕੋਈ ਜ਼ੁਲਮ ਹੈ, ਜ਼ੁਲਮ ਦੇ ਵਾਸਤੇ ਤੂੰ ਇਸ ਕਿਰਪਾਨ ਨੂੰ ਵਰਤਣਾ ਹੈ, ਜ਼ੁਲਮ ਦਾ ਨਾਸ਼ ਕਰਨਾ ਹੈ, ਕਿਸੇ ਤੇ ਜ਼ੁਲਮ ਨਹੀਂ ਕਰਨਾ। ਜਿਹੜਾ ਜ਼ਾਲਮ ਹੈ, ਉਹਦੇ ਹੱਥ ਵਿੱਚ ਤਲਵਾਰ ਹੈ, ਤਲਵਾਰ ਦਾ ਮਤਲਬ ਡਿੱਗੇ ਹੋਏ ਵਾਲ ਤੇ ਉੱਤੇ ਵਾਰ ਕਰਨਾ। ਜੇਲ੍ਹਾਂ ਦੀ ਤਸਵੀਰ ਦਿਖਾਈ ਹੈ, ਉਹ ਸਾਨੂੰ ਤਸਵੀਰ ਬੋਲ ਕੇ ਦੱਸਦੀ ਹੈ ਕਿ ਇੱਥੇ ਲਾਗੇ ਸਕੂਲ ਹੀ, ਬੱਚੇ ਇੱਥੋਂ ਲੰਘਦੇ ਨੇ ਸੜਕ ਤੋਂ, ਖਿਆਲ ਨਾਲ ਗੱਡੀ ਚਲਾਈਂ, ਕੋਈ ਬੱਚਾ ਥੱਲੇ ਨਾ ਆ ਜਾਵੇ। ਇਹ ਜੋ
ਤੋ ਇਹ ਕੇਸ ਸਤਿਗੁਰੂ ਜੀ ਕਹਿੰਦੇ ਮੇਰੀ ਮੋਹਰ ਹੈ, ਵਿੱਚ ਕੰਘਾ ਬਖਸ਼ਿਸ਼ ਕੀਤਾ ਹੈ। ਕੰਘਾ ਕਿਉਂ ਬਖਸ਼ਿਆ? ਕਿ ਦੋਨੋਂ ਵਕਤ ਕੇਸਾਂ ਦੇ ਵਿੱਚ ਫੇਰਨਾ, ਜਿਹੜੇ ਮੁਰਦਾ
ਪਵਿੱਤਰ ਨੇ, ਇਹਨਾਂ ਨੂੰ ਪਵਿੱਤਰ ਕਰਨ ਵਾਸਤੇ, ਤਾਂ ਕਿ ਪਰਾਇਆ ਧਨ ਨਹੀਂ ਦੇਖਣਾ, ਪਰਾਈ ਨਜ਼ਰ ਨਹੀਂ ਇਹਨਾਂ ਅੱਖਾਂ ਦੇ ਨਾਲ ਜਾਣੀ, ਤਾਂ ਕਿ ਪਵਿੱਤਰ ਕੀਤਾ ਇਹਨਾਂ ਅੱਖਾਂ ਨੂੰ।
ਇਸ ਲਈ ਅੱਖਾਂ ਦੇ ਵਿੱਚ ਇਹ ਜੋ ਪੰਜ ਚੂਲੇ ਪਾਏ ਨੇ, ਸਤਿਗੁਰੂ ਜੀ ਨੇ ਅੰਮ੍ਰਿਤ ਦੀ ਦਾਤ ਦੇਣ ਤੋਂ ਬਾਅਦ ਕੁਝ ਬਚਨ ਕਹੇ, ਜਿਨ੍ਹਾਂ ਨੂੰ ਰਹਿਤਾਂ ਤੇ ਕੁਰਹਿਤਾਂ ਕਿਹਾ ਜਾਂਦਾ ਹੈ। ਔਰ ਸਤਿਗੁਰੂ ਜੀ ਨੇ ਸਭ ਤੋਂ ਪਹਿਲਾ ਬਚਨ ਕਿਹਾ, ਅੰਮ੍ਰਿਤ ਦੀ ਦਾਤ ਦੇਣ ਤੋਂ ਬਾਅਦ, ਅੱਜ ਤੋਂ ਤੁਸੀਂ ਅੰਮ੍ਰਿਤ ਛਕ ਕੇ ਗੁਰੂ ਬਣ ਗਏ। ਅੱਜ ਤੋਂ ਤੁਹਾਡੀ ਕੋਈ ਜਾਤ ਪਾਤ ਨਹੀਂ। ਇਸ ਜੀਵ ਆਤਮਾ ਨੂੰ ਇਹ ਨਹੀਂ ਪਤਾ ਕਿ ਮੇਰੇ ਅੰਦਰ ਅੰਮ੍ਰਿਤ ਕੁੰਡ ਹੈ। ਅੰਮ੍ਰਿਤ ਕੁੰਡ ਨੂੰ ਪ੍ਰਗਟ ਕਰਨ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ। ਜਿਸ ਤਰ੍ਹਾਂ ਆਪਾਂ ਬੋਰ ਕਰਦੇ ਹਾਂ, ਨਲਕਾ ਲਾਉਂਦੇ ਹਾਂ, ਧਰਤੀ ਹੇਠ ਕਿਤਨਾ ਪਾਣੀ ਹੈ, ਲੇਕਿਨ ਬੋਕੀ ਉਤਨਾ ਚਿਰ ਪਾਣੀ ਨਹੀਂ ਚੱਕੇਗੀ ਜਿੰਨਾ ਚਿਰ ਬਾਹਰੋਂ ਪਾਣੀ ਵਿੱਚ ਨਹੀਂ ਪਾਇਆ ਜਾਵੇਗਾ। ਜਦੋਂ ਬਾਹਰੋਂ ਪਾਣੀ ਪਾਵਾਂਗੇ, ਫਿਰ ਧਰਤੀ ਹੇਠਲਾ ਪਾਣੀ ਬੋਕੀ ਬਾਹਰ ਕੱਢਦੀ ਹੈ। ਜਿਸ ਤਰ੍ਹਾਂ ਕਿ ਮਿਸਾਲ ਜ਼ਿਮੀਂਦਾਰ ਤਮਾਕੂ ਵਰਤ ਲੈਣਾ ਜਾਂ ਤਮਾਕੂ ਵਰਤਣ ਵਾਲੇ ਦਾ ਜੂਠਾ ਖਾ ਲੈਣਾ। ਕੁੱਤਾ ਹੋ ਜਾਂਦਾ, ਤਮਾਕੂ ਲੰਘਦਾ ਤਾਂ ਉਹ ਕਰਦੇ ਨੇ ਕਿ ਉਹਨਾਂ ਕੰਮ ਵੇਖਦੇ ਰਹਿ ਤਮਾਕੂ ਤੋਂ ਉਂਗਲ ਸੋਨੇ ਪਾਨ ਸੁਪਾਰੀ ਖਾਸੀਆਂ ਮੁਖ ਮਿੱਠੀਆਂ ਲਾਈਆਂ, ਹਰ ਹਰ ਕਰੇ ਨਸ਼ੇ ਦੇ ਜੰਮ ਇਹਨਾਂ ਭੈੜੇ ਕਰਮਾਂ ਨੂੰ। ਇਹ ਸਤਿਗੁਰੂ ਜੀ ਨੇ ਜੋ ਚਾਰ ਬਚਨ ਦਾ ਆਪਾਂ ਭੋਜਨ ਕੀਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਨੇ ਖਾਲਸਾ ਪੰਥ ਨਿਆਰਾ ਤਿਆਰ ਕਰਕੇ ਇਸ ਖਾਲਸੇ ਪੰਥ ਨੂੰ ਕਿੰਨੇ ਲਾਭ ਦਿੱਤੇ। ਕਹਿੰਦੇ ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵ ਹਰਾ ਨ ਕੀਕੋ ਦਾਨ ਦਿਓ ਨੀ ਕੋ ਘਰੋ ਨਾਨਕ ਦਾਨ ਨਾ ਅੰਦਰਲਾ ਅੰਮ੍ਰਿਤ ਕੁੰਡ ਪ੍ਰਗਟ ਕਰਨ ਵਾਸਤੇ ਬਾਹਰੋਂ ਅੰਮ੍ਰਿਤ ਦੇ ਚੂਲੇ ਨੂੰ ਘੁੱਟ ਕੇ ਪਿਲਾਏ ਨੇ, ਤਾਂ ਕਿ ਸਾਡੇ ਹਿਰਦੇ ਅੰਦਰਲਾ ਅੰਮ੍ਰਿਤ ਕੁੰਡ ਜਾਗ ਸਕੇ। ਪੰਜ ਸੀਸ ਵਿੱਚ ਪਾਏ ਨੇ। ਆਪਾਂ ਪੜ੍ਹਦੇ ਹਾਂ ਗ੍ਰੰਥ ਸਾਹਿਬ ਜੀ ਦਾ ਪਾਠ, ਸੱਤਵੀਂ ਪੌੜੀ ਵਿੱਚ ਦੇਖੋ ਕੀ ਫਰਮਾਨ ਕੀਤਾ ਹੈ ਕਿ ਨੌ ਦੁਆਰੇ ਪ੍ਰਗਟ ਕੀਏ। ਦਸਵਾਂ ਦਵਾਰ ਤੋਂ ਆਇਆ, ਜਿਹੜੇ ਦਸਵਾਂ ਦਵਾਰ ਦੀ ਤੁਸੀਂ ਗੱਲ ਕਰਦੇ ਹੋ, ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਨੇ ਜਿਹੜਾ ਦਸਵਾਂ ਦਵਾਰ ਖੋਲ੍ਹਣ ਵਾਸਤੇ ਸੀਸ ਵਿੱਚ ਅੰਮ੍ਰਿਤ ਦੇ ਚੂਲੇ ਪਾਏ ਨੇ, ਪੰਜ ਨੇਤਰਾਂ ਵਿੱਚ ਪਾਏ ਨੇ। ਆਖਿਆ, ਨੇਤਰ ਮੇਰੇ ਤੁਮ ਮੈਂ ਜੋਤ ਧਰੀ, ਤਬ ਤ੍ਰਿਆ ਰੂਪ ਨ ਪੇਖੇ ਨੇਤਰ। ਇਹ ਜਿਹੜੇ ਨੇਤਰ ਨੇ, ਇਹਨਾਂ ਨੂੰ ਪਵਿੱਤਰ ਕਰਨ ਵਾਸਤੇ, ਤਾਂ ਕਿ ਪਰਾਇਆ ਧਨ ਨਹੀਂ ਵੇਖਣਾ, ਪਰਾਈ ਨਜ਼ਰ ਨਹੀਂ ਇਹਨਾਂ ਅੱਖਾਂ ਦੇ ਨਾਲ ਜਾਣੀ, ਤਾਂ ਕਿ
12
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਖ਼ਾਲਸਾ ਪੰਥ ਜੀ ਦੇ ਪ੍ਰਗਟ ਸਥਾਨ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, shrianandpursahib ਵਿਖੇ ਅੱਜ ਖ਼ਾਲਸਾ ਸਾਜਨਾ ਦਿਵਸ ਵਿਸਾਖੀ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੰਤ ਜੀ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ
ਬਹੁਤ ਵੱਡਾ
ਪਰਸੋਂ ਰੋਜ਼ ਤੋਂ ਦੀਵਾਨ ਆਰੰਭ ਹੋਏ ਹਨ। ਅੱਜ ਆਰੰਭ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਅਰਦਾਸ ਬੇਨਤੀ ਹੁਕਮਨਾਮਾ ਸਾਹਿਬ ਹੋਇਆ।
ਸੰਗਤਾਂ ਨੂੰ ਇੱਕ
ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਆਦੇਸ਼ ਦੇ ਅਨੁਸਾਰ ਮੂਲ ਮੰਤਰ, ਗੁਰਮੰਤਰ ਦੇ ਪਾਠ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਆਪ ਸੰਗਤਾਂ ਦੇ ਸੰਗਤੀ ਰੂਪ ਵਿੱਚ ਕਰਵਾਏ। ਔਰ ਜਿੱਥੇ ਅੰਮ੍ਰਿਤ ਵੇਲੇ ਤੋਂ ਤਕਰੀਬਨ 4 ਵਜੇ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਪੰਜ ਪਿਆਰੇ ਸਾਹਿਬਾਨ ਤਿਆਰ ਕਰਕੇ ਆਈਆਂ ਸਮੂਹ ਸੰਗਤਾਂ ਨੂੰ ਛਕਾ ਰਹੇ ਨੇ।
ਤੇ ਫਿਰ
ਜਿਹੜੇ ਅੰਮ੍ਰਿਤ ਅਭਿਲਾਖੀ ਆਏ ਨੇ, ਉਹਨਾਂ ਵਾਸਤੇ ਖੰਡੇ ਬਾਟੇ ਦਾ ਅੰਮ੍ਰਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਹਿਲੀ ਮੰਜ਼ਿਲ ਤੇ ਤਿਆਰ ਹੋ ਰਿਹਾ ਹੈ।
ਸਿਰ ਤਵੀ ਤੇ ਧਰ ਕੇ ਆ ਜਾ ਮੇਰੇ ਬੰਦ ਵਿੱਚ, ਮੇਰੇ ਮਾਲਕ ਨੇ।
ਉੱਥੇ ਗੁਰੂ ਕੇ ਲੰਗਰਾਂ ਵਾਲੀ ਜੋ ਇਮਾਰਤ ਹੈ, ਗੁਰੂ ਕੇ ਲੰਗਰ ਹਨ, ਉਹਨਾਂ ਦੀ ਦੂਸਰੀ ਮੰਜ਼ਿਲ ਤੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋ ਰਿਹਾ।
ਕਹਿੰਦੇ ਜੇ ਸਿਰ ਦੀਜੈ ਤਾਨ ਨਾ ਛੀਜੈ, ਫਿਰ ਦਿਲ ਲੱਗਿਆ ਫਿਰ ਬੇੜੀ ਦਾ ਪਿਛਣਾ।
ਬੇਅੰਤ ਸੰਗਤਾਂ ਜਿੱਥੇ ਅੰਮ੍ਰਿਤ ਛਕ ਰਹੀਆਂ, ਉੱਥੇ ਬੇਅੰਤ ਸੰਗਤਾਂ, ਅਭਿਲਾਖੀ ਸੰਗਤਾਂ ਉਡੀਕ ਵਿੱਚ ਹਨ ਅੰਮ੍ਰਿਤ ਛਕਣ ਦੀ।
ਪਹਿਲਾ ਮਰਨ ਕਬੂਲ ਜੀਵਨ ਕੀ ਘੜਿਆ, ਹੋਏ ਸਭਨਾ ਕੀ ਰੇੜ ਆਓ ਹਮਾਰੇ ਪਾਸ।
ਸੋ ਸਤਿਗੁਰੂ ਜੀ ਦੀ ਕਿਰਪਾ, ਰਹਿਮਤ, ਦਇਆ ਹੈ ਸਮੁੱਚੇ ਖਾਲਸਾ ਪੰਥ ਤੇ ਕਿ ਗੁਰੂ ਸਾਹਿਬ ਨੇ ਆਪ ਪ੍ਰੇਰ ਕੇ ਸੰਗਤਾਂ ਨੂੰ ਇਸ ਪਾਵਨ ਪਵਿੱਤਰ ਸਥਾਨਾਂ ਤੇ ਲਿਆਂਦਾ ਔਰ ਸੰਗਤਾਂ ਗੁਰੂ ਵਾਲੀਆਂ ਬਣ ਰਹੀਆਂ ਨੇ।
ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਲੜਕੀ ਆਵਾਜ਼ ਵਿੱਚ ਜਦੋਂ ਸੰਗਤਾਂ ਨੂੰ ਸੰਬੋਧਨ ਕਰਕੇ ਬਚਨ ਕਿਹਾ, ਸਭ ਨੂੰ ਸੰਨਾਟਾ ਛਾ ਗਿਆ।
ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਭਾਈ ਅਮਰਜੀਤ ਸਿੰਘ ਜੀ ਚਾਵਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਸਾਡੇ ਮੈਨੇਜਰ ਭਾਈ ਗੁਰਪ੍ਰੀਤ ਸਿੰਘ ਜੀ ਰੋਡੇ ਔਰ ਪੰਜ ਪਿਆਰੇ ਸਹਿਬਾਨ, ਸਮੁੱਚੇ ਪ੍ਰਬੰਧਕ ਜਿੱਥੇ ਆਈਆਂ ਸੰਗਤਾਂ ਨੂੰ ਜੀਓ ਆਇਆਂ ਕਹਿ ਰਹੇ ਹਨ, ਉੱਥੇ ਖਾਲਸਾ ਪ੍ਰਗਟ ਦਿਵਸ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਸਮੁੱਚੇ ਪ੍ਰਬੰਧ ਵੱਲੋਂ ਬਹੁਤ ਬਹੁਤ ਵਧਾਈਆਂ ਹਨ।
ਫਿਰ ਦੁਬਾਰਾ ਬਚਨ ਕਰਿਆ ਤੇ ਭਾਈ ਦਇਆ ਰਾਮ ਜੀ ਅਰਜਨ ਜੀ ਗੁਰੂ ਦੀ ਸਿਰ ਹਾਜ਼ਰ, ਪਹਿਲਾ ਮਰਨ ਕਬੂਲ ਜੀਵਨ ਕੀ ਖੜਿਆ, ਹੋਏ ਸਭਨਾ ਕੀ ਰੇੜ ਆਓ ਹਮਾਰੇ। ਇਤਿਹਾਸ ਤੋਂ ਤੁਸੀਂ ਸਭ ਵਾਕਫ ਹੋ, ਵਾਰੀ ਵਾਰੀ ਪੰਜ ਸਿੰਘ ਇੱਥੇ ਖੜੇ ਹੋਏ ਨੇ
ਸੰਗਤਾਂ ਜੀ, ਲੱਖਾਂ ਦੇ ਹਿਸਾਬ ਨਾਲ ਸੰਗਤਾਂ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਆਈਆਂ ਹਨ।
ਜਿਨ੍ਹਾਂ ਨੇ ਆਪਣਾ ਆਪ ਗੁਰੂ ਨੂੰ ਨਿਛਾਵਰ ਕੀਤਾ ਹੈ।
ਗੁਰੂ ਕੀਆਂ ਸੰਗਤਾਂ ਨੇ ਲੰਗਰ ਵੀ ਲਗਾਏ ਹੋਏ ਹਨ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਖਾਲਸਾ ਪੰਥ, ਸਮੁੱਚਾ ਪੰਥ ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚਿਆ ਹੈ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਇਹ ਜੋ ਖਾਲਸਾ ਸਾਜਨਾ ਦਿਵਸ ਮਨਾ ਰਿਹਾ ਹੈ।
ਤੇ ਸਤਿਗੁਰੂ ਜੀ ਜਦੋਂ ਤੰਬੂ ਵਿੱਚੋਂ ਬਾਹਰ ਆਉਂਦੇ ਵੇਖ ਜਿਹੜੀ ਤਲਵਾਰ ਹੈ ਖੂਨ ਦੇ ਨਾਲ ਲੱਥ
ਸੰਗਤ ਜੀ, ਇਸ ਚੈਨਲ ਦੇ ਰਾਹੀਂ ਮੈਂ ਆਪ ਸਭ ਸੰਗਤ ਨੂੰ ਬੇਨਤੀ ਕਰੂੰਗਾ ਕਿ ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਕਿ ਆਪਾਂ ਸਾਰੇ ਵਿਕਾਰਾਂ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਨੌਜਵਾਨ ਵੀਰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੇ ਪੁੱਤਰ ਧੀਆਂ ਬਣ ਕੇ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਪੁੱਤਰ ਧੀਆਂ ਬਣਨ ਔਰ ਵੱਡੇ ਪਰਿਵਾਰ ਦੇ ਮੈਂਬਰ ਬਣਨ।
ਕਈ ਲੋਕ ਇੱਥੇ ਸ਼ੰਕਾ ਕਰਦੇ ਨੇ ਕਿ ਸ਼ਾਇਦ ਗੁਰੂ ਨੇ ਅੰਦਰ ਲਿਜਾ ਕੇ ਸਮੁੰਦਰ ਵਿੱਚ ਸੁਟਾਏ, ਗੁਰੂ ਨੇ ਕੋਈ ਐਸਾ ਅਡੰਬਰ ਕਿਉਂ ਰਚਿਆ? ਉੱਥੇ ਅਡੰਬਰ ਰਚਿਆ ਤੇ ਦੁਨੀਆ ਨੂੰ ਕੋਈ ਧੋਖਾ ਦੇਣਾ ਸੀ ਗੁਰੂ ਸਾਹਿਬ ਨੇ? ਕਦੀ ਗੁਰੂ ਕੋਈ ਸ਼ੰਕਾ ਨਹੀਂ ਕਰਨੀ ਚਾਹੀਦੀ।
ਸੰਗਤ ਜੀ, ਇਸੇ ਪਾਵਨ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ 1699 ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਪੰਜਾਂ ਪਿਆਰਿਆਂ ਨੂੰ ਛਕਾਇਆ ਔਰ ਜਿੱਥੇ ਪੰਜਾਂ ਪਿਆਰਿਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਅੰਮ੍ਰਿਤ ਛਕਿਆ, ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੋਨੇ ਹੱਥ ਜੋੜ ਕੇ ਪੰਜਾਂ ਪਿਆਰਿਆਂ ਅੱਗੇ ਜਾਚਨਾ ਕੀਤੀ ਔਰ ਸਤਿਗੁਰ ਨੇ ਬੇਨਤੀ ਕੀਤੀ ਕਿ ਜਿੱਥੇ ਆਪ ਜੀ ਭਾਈ ਦਇਆ ਰਾਮ ਤੋਂ ਪਿਆਰੇ ਭਾਈ ਦਇਆ ਸਿੰਘ ਬਣੇ, ਉੱਥੇ ਮੈਨੂੰ ਵੀ ਗੁਰੂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ।
ਗੁਰੂ ਸਮਰੱਥ ਹੈ, ਜੇ ਗੁਰੂ ਨੇ ਢੋਂਗ ਵੀ ਰਚਣਾ ਤੇ ਫਿਰ ਉਹ ਗੁਰੂ ਕਾਹਦਾ? ਉਹ ਗੁਰੂ ਨਹੀਂ ਤੇ ਢੋਂਗ ਰਚਦਾ ਹੈ। ਅੱਜ ਦੇ ਪਖੰਡੀ ਲੋਕ ਢੋਂਗ ਰਚ ਸਕਦੇ ਨੇ, ਰਚ ਰਹੇ ਸੀ, ਪਰ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਆਪ ਖੁਦ ਨਿਰੰਕਾਰ ਹੈ। ਸਤਿਗੁਰ ਮੇਰਾ ਸਰਬ ਕਿਰਪਾਲੇ, ਸਤਿਗੁਰ ਮੇਰਾ ਮਾਰ ਦਿਆਲੇ। ਮਾਲਕ ਦੀ ਵੀ ਸਮਰੱਥਾ ਰੱਖਦੇ, ਮਾਲਕ ਦਿਆਲੇ ਦੀ ਵੀ ਸਮਰੱਥਾ ਰੱਖਦੇ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਖੰਡਾ ਮੰਗਾਇਆ, ਬਾਟਾ ਮੰਗਾਇਆ, ਸੱਤ ਤੋਂ ਸੱਤ ਲੋਟੇ ਵਿੱਚੋਂ ਜਲ ਮੰਗਾਇਆ, ਮਾਤਾ ਜੀ ਪਤਾਸੇ ਲੈ ਕੇ ਆ ਗਏ।
ਤਾਂ ਸਤਿਗੁਰੂ ਜੀ ਨੇ ਉਹ ਬਚਨ ਪ੍ਰਗਟ ਕੀਤਾ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਆਪ ਆਪਣੇ ਹੱਥੀਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਹੈ, ਪੰਜਾਂ ਬਾਣੀਆਂ ਦਾ ਪਾਠ ਕਰ
ਆਪ ਸੰਗਤ ਜੀ, ਸਤਿਗੁਰੂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਜਾ ਕੇ ਸਾਡੇ ਵੱਲ ਹੱਥ ਕਰਕੇ ਆਖਿਆ, ਇਨ ਪੁੱਤਰਨ ਕੀ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ।
ਔਰ ਅੰਮ੍ਰਿਤ ਕਦੋਂ ਬਣਿਆ? ਜਦੋਂ ਪੰਜਾਂ ਬਾਣੀਆਂ ਦਾ ਪਾਠ ਕੀਤਾ ਔਰ ਖੰਡਾ ਵਿੱਚ ਜਲ ਦੇ ਪੀੜਿਆ, ਫਿਰ ਅੰਮ੍ਰਿਤ ਬਣਿਆ। ਤੇ ਸਤਿਗੁਰੂ ਜੀ ਨੇ ਆਪਣੇ ਹੱਥੀਂ ਅੰਮ੍ਰਿਤ ਦੀ ਦਾਤ ਦਿੱਤੀ ਹੈ ਪੰਜਾਂ ਪਿਆਰਿਆਂ ਨੂੰ।
ਸੰਗਤ ਜੀ, ਸਾਨੂੰ ਆਖਿਆ ਪੁੱਤਰ ਧੀਆਂ, ਆਓ ਆਪਾਂ ਸਤਿਗੁਰ ਦੇ ਪੁੱਤਰ ਧੀਆਂ ਬਣੀਏ, ਚੜ੍ਹਦੀ ਕਲਾ ਦੇ ਨਾਲ ਇਹ ਖਾਲਸਾ ਸਾਜਨਾ ਦਿਵਸ ਮਨਾਈਏ ਔਰ ਹਰ ਇੱਕ ਘਰ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਅਨੁਸਾਰ ਕੇਸਰੀ ਨਿਸ਼ਾਨ ਸਾਹਿਬ ਝੁੱਲਣ ਦਾ ਆਦੇਸ਼ ਹੋਇਆ ਹੈ।
ਪਹਿਲਾਂ ਪੰਜ ਚੀਲੇ ਮੁਖ ਨੂੰ ਲਾਏ ਨੇ ਤੇ ਚੀਲਾ ਦੇਣ ਲੱਗਾ ਹੁਕਮ ਕੀਤਾ, ਮੈਂ ਆਖਾਂਗਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰਿਆਂ ਨੇ ਜ਼ਰੂਰ ਕੇਸਰੀ ਨਿਸ਼ਾਨ ਸਾਹਿਬ ਆਪੋ ਆਪਣੇ ਘਰਾਂ ਤੇ ਝੁਲਾਉਣੇ ਔਰ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ, ਹਮ ਅਪਰਾਧੀ ਸਤ ਭੂਲ ਤੇ ਤੁਮ ਬਖਸ਼ਣਹਾਰੇ, ਮਾਨ ਕਰੋ ਤੁਧ ਉਪਰੇ। ਮੇਰੇ ਪ੍ਰੀਤਮ ਪਿਆਰੇ ਸੱਚੇ ਪਾਤਸ਼ਾਹ, ਭੁੱਲੜ ਜੀਵ ਆਂ, ਕਿਰਪਾ ਕਰਕੇ ਸਾਨੂੰ ਬਖਸ਼ ਲਓ। ਸਾਨੂੰ ਆਪਣੇ ਦਰ ਤੋਂ ਖੰਡੇ ਬਾਟੇ ਦੀ ਪਹੁਲ, ਨਾਮ ਦੀ ਦਾਤ, ਸੇਵਾ ਸਿਮਰਨ ਦੀ ਦਾਤ ਬਖਸ਼ ਕਰਕੇ ਨਿਹਾਲ ਕਰੋ। ਸਤਿਗੁਰੂ ਸਾਡੇ ਬਖਸ਼ਿਸ਼ ਕਰ ਦੇਣਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਦੁਬਾਰਾ ਫੇਰ ਆਪ ਸਭ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।